ਅਗਲੀ ਖਬਰ ਜੀ ਹਾਂ, ਲਾਸ ਐਂਜਲਸ ਤੋਂ ਆ ਰਹੀ।
ਜੀ।
ਲਾਸ ਐਂਜਲਸ ਟਾਈਮਜ਼ ਨੇ ਇੱਕ ਬੜੀ ਰਿਪੋਰਟ ਛਾਪੀ ਆ ਜਿਹੜੀ ਬੜੀ ਡਰਾਵਣੀ ਆ। ਅ, ਉਹਦੇ ਮੁਤਾਬਕ ਕਹਿੰਦੇ ਵੀ ਉਹਨਾਂ ਨੂੰ ਕੁਝ ਲੀਕਡ ਡਾਕੂਮੈਂਟਸ ਪ੍ਰਾਪਤ ਹੋਏ ਆ, ਜਿਹਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ, ਜਾਣੀ ਕਿ ਇਸ ਮਹੀਨੇ ਦੇ ਐਂਡ ਤੱਕ, ਲਾਸ ਐਂਜਲਸ ਏਰੀਏ ਦੇ ਵਿੱਚ large scale immigration enforcement action ਹੋਣ ਜਾ ਰਿਹਾ ਹੈਗਾ। Federal law enforcement agents plan ਕਰ ਰਹੇ ਆ ਬਹੁਤ ਵੱਡਾ ਇਮੀਗ੍ਰੇਸ਼ਨ ਐਨਫੋਰਸਮੈਂਟ ਐਕਸ਼ਨ, ਜਿਹਦੇ ਵਿੱਚ F B I we involve ਹੋਊਗੀ। ਇਹ ਲਾਸ ਐਂਜਲਸ ਟਾਈਮਜ਼ ਅੱਜ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਕਰ ਰਹੀ ਹੈਗੀ ਆ।
ਸੋ ਬਿਲਕੁਲ ਹਰਜੋਤ ਸਿੰਘ ਜੀ, ਇਸ ਲੀਕ ਡਾਕੂਮੈਂਟ ਦੇ ਵਿੱਚ ਪਤਾ ਲੱਗ ਰਿਹਾ ਹੈ ਵੀ ਫੈਡਰਲ ਲਾ ਐਨਫੋਰਸਮੈਂਟ ਏਜੰਸੀ ਇਸ ਦੇ ਵਿੱਚ ਕਰੇਗੀ। ਅਜੇ ਕੱਲ ਹੀ ਜਿਹੜੇ ਅ, ਟਾਮ ਹੋਮਨ ਆ, ਉਹਨਾਂ ਨੇ ਜੇ, ਅ, ਇਸ ਚੀਜ਼ ਦੇ ਉੱਤੇ ਸਵਾਲ ਜਿਹੜੇ ਆ ਉਹ ਚੱਕੇ ਸੀਗੇ। ਅ, ਕਹਿੰਦੇ ਵੀ ਮੀਡੀਆ ਦੇ ਵਿੱਚ ਇਨਫੋਰਮੇਸ਼ਨ ਆਉਣ ਦੇ ਕਰਕੇ ਅ, ਜਿਹੜੇ ਡੈਨਵਰ ਦੇ ਵਿੱਚ ਉਹਨਾਂ ਨੇ ਗੈਂਗਾਂ ਨੂੰ ਫੜਨਾ ਸੀਗਾ, ਉਹਨਾਂ ਦੇ ਕਈ ਮੈਂਬਰ ਉਹਨਾਂ ਦੇ ਹੱਥੇ ਜਿਹੜੇ ਉਹ ਨਹੀਂ ਲੱਗੇ। ਪਰ ਅੱਜ ਐਲ ਏ ਟਾਈਮਜ਼ ਆਪਣੀ ਇਸ ਅ, ਦੇ ਹਵਾਲੇ ਦੇ ਨਾਲ ਜਿਹੜਾ ਉਹ ਕਹਿ ਰਹੀ ਹੈ, ਇਸ ਲੀਕ ਡਾਕੂਮੈਂਟ ਦੇ ਹਵਾਲੇ ਨਾਲ ਕਹਿ ਰਹੀ ਆ ਵੀ large scale immigration enforcement action ਜਿਹੜਾ ਉਹ ਇੱਥੇ ਆ ਰਿਹਾ ਹੈਗਾ ਆ। ਬਹੁਤ ਸਾਰੇ ਲੋਕ ਜਿਹੜੇ, ਹਰਜੋਤ ਸਿੰਘ ਜੀ, ਇਸ ਟਾਈਮ ਜਿਹੜੀ ਆਪਣੀ ਕਮਿਊਨਿਟੀ ਦੇ ਆ ਨਾ, ਉਹ ਇਦਾਂ ਜਿਹੜਾ ਉਹ ਬਿਹੇਵ ਕਰ ਰਹੇ ਜਿੱਦਾਂ ਕਿਸੇ ਨੂੰ ਕੋਈ ਇਸ ਦੇ ਵਿੱਚ ਅਸਰ ਨਹੀਂ ਪੈਣਾ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਕਲੀਅਰਲੀ ਜਿਹੜਾ ਐਕਸਪੀਡਾਈਟਡ ਰਿਮੂਵਲ ਦੇ ਤਹਿਤ ਦੋ ਸਾਲ ਤੋਂ ਪਹਿਲਾਂ ਅ, ਜਾਂ ਦੋ ਸਾਲ ਦੇ ਵਿੱਚ ਵਿੱਚ ਵਾਲੇ ਜਿਨ੍ਹਾਂ ਦੇ ਕੇਸ ਵੀ ਲੱਗੇ ਆ, ਕਿਸੇ ਕੋ ਵਰਕ ਪਰਮਿਟ ਵੀ ਆ, ਠੀਕ, ਉਹ ਘਬਰਾਉਣ ਦੀ ਲੋੜ ਨਹੀਂ ਆ। ਹੁਣ ਇਹ ਤਾਂ ਜੋ ਵੀ ਹੋਊਗਾ ਉਹ ਤਾਂ ਅ, ਇਹਨਾਂ ਦੇ ਹੱਥ ਹੀ ਆ, ਬਾਕੀ ਪ੍ਰਮਾਤਮਾ ਦੇ ਉੱਤੇ ਜਿਹੜਾ ਉਹ ਛੱਡਣਾ ਚਾਹੀਦਾ ਆ, ਅ, ਭਰੋਸਾ ਜਿਹੜਾ ਉਹ ਜ਼ਰੂਰ ਰੱਖਣਾ ਚਾਹੀਦਾ। ਪਰ ਇਹ ਆ ਵੀ ਇਹ ਡਰ ਜਿਹੜਾ ਜ਼ਰੂਰ ਮਨ ਦੇ ਵਿੱਚ ਡੈਫੀਨੇਟਲੀ ਰਹਿੰਦਾ ਆ ਵੀ ਉਹਨਾਂ ਦੇ ਨਾਲ ਕੀ ਜਿਹੜਾ ਉਹ ਹੋ ਸਕਦਾ। ਬਹੁਤ ਸਾਰੇ ਸਾਨੂੰ ਵੀ ਕਹਿੰਦੇ ਵੀ ਤੁਸੀਂ ਪਤਾ ਨਹੀਂ ਸ਼ਾਇਦ ਜਾਣ ਕੇ ਇਹ ਚੀਜ਼ ਕਹਿੰਦੇ ਰਹਿੰਦੇ ਆ, ਪਰ ਭਾਈ ਇਹ ਕਾਨੂੰਨ ਆ, ਇਹ ਰੂਲ ਆ, ਇਹ ਮੈਂ ਨਹੀਂ ਬਣਾਇਆ, ਇਹ ਤੁਸੀਂ ਨਹੀਂ ਬਣਾਇਆ। ਹਾਂ, ਜਿਨ੍ਹਾਂ ਨੇ ਅ, ਜਿਹੜੇ ਆਈਸ ਵਾਲੇ ਆ, ਉਹ ਇਸ ਨੂੰ ਹੁਣ ਲਾਗੂ ਕਰ ਰਹੇ ਆ। ਨੋ ਡਾਊਟ ਇਹ ਪੁਰਾਣਾ ਜਿਹੜਾ ਉਹ ਕਾਨੂੰਨ ਆ ਐਕਸਪੀਡਾਈਟਲ ਰਿਮੂਵਲ ਦਾ, ਪਰ ਮਸਲਾ ਇਹ ਆ ਵੀ ਕਿਹੜਾ ਪ੍ਰਸ਼ਾਸਨ ਨੂੰ ਕਿਹੜੇ ਰੂਲ ਨੂੰ ਕਿਸ ਢੰਗ ਦੇ ਨਾਲ ਐਨਫੋਰਸ ਕਰਦਾ ਆ, ਕਿਸ ਤਰੀਕੇ ਦੇ ਨਾਲ ਜਿਹੜਾ ਆ ਉਹ ਦੇਖਦੇ ਆ, ਉਹ ਦੇਖਣ ਵਾਲੀ ਗੱਲ ਆ। ਸਵੇਰੇ ਵੀ ਆਪਾਂ ਸ਼ੇਅਰ ਕੀਤਾ ਸੀ ਵੀ ਕਪੈਸਿਟੀ ਇਹਨਾਂ ਦੀ ਚਾਲੀ ਕੁ ਹਜ਼ਾਰ ਲੋਕਾਂ ਨੂੰ ਫੜ ਕੇ ਰੱਖਣ ਦੀ ਹੈਗੀ ਆ ਤੇ ਇਹ ਇੱਕ ਸੌ ਅੱਠ ਪਰਸੈਂਟ ਦੇ ਉੱਤੇ, ਉਸ ਤੋਂ ਜ਼ਿਆਦਾ ਲੋਕਾਂ ਨੂੰ ਇਹ ਡਿਟੇਨ ਕਰੀ ਬੈਠੇ ਹੈਗੇ ਆਈਸ ਵਾਲੇ। ਇਹਨਾਂ ਦੇ ਕੁਛ ਹਜ਼ਾਰ ਅ, ਜਿਹੜੇ ਮੁਲਾਜ਼ਮ ਨੇ। ਆਈਸ ਵਾਲੇ ਜਿਹੜੇ ਅਧਿਕਾਰੀ ਜਿਹੜੇ ਉਹ ਕਹਿ ਰਹੇ ਵੀ ਦੇ ਨੀਡਡ ਮੋਰ ਬਾਡੀਜ਼। ਕੱਲ ਹੀ ਜਿਹੜਾ ਵਾਈਟ ਹਾਊਸ ਨੇ ਇੱਕ ਵਾਰੀ ਫਿਰ ਝਾੜ ਲਾਈ ਆਈਸ ਵਾਲਿਆਂ ਦੀ, ਵੀ ਕਹਿੰਦੇ ਵੀ ਕੀ ਗੱਲ, ਤੁਸੀਂ ਬੰਦੇ ਕਿਉਂ ਨਹੀਂ ਫੜਨ ਦੇ ਜ਼ਿਆਦੇ? ਇਹ ਉਹ ਕਹਿੰਦੇ ਵੀ ਜ਼ਿਆਦਾ ਹਿਰਾਸਤਾਂ ਜਿਹੜੀਆਂ ਆ ਉਹ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਓ, ਗ੍ਰਿਫਤਾਰ ਜਿਹੜੇ ਆ ਉਹ ਤੁਸੀਂ ਕਰੋ। ਇੱਕ ਫੈਡਰਲ ਲਾ ਐਨਫੋਰਸਮੈਂਟ ਦਾ ਸੋਰਸ ਐਲਏ ਟਾਈਮਸ ਕਹਿੰਦਾ ਆ ਵੀ ਉਹਨੇ ਗੁਪਤ ਰਹਿਣ ਦੀ ਸ਼ਰਤ ਦੇ ਉੱਤੇ ਅ, ਜਿਹੜਾ ਉਹ ਦੱਸਿਆ ਆ ਵੀ F B I, Drug Enforcement Agency Administration L A ਦੇ ਫੀਲਡ ਆਫਿਸ ਆ, ਉਹਨਾਂ ਨੂੰ ਜਿਹੜਾ ਉਹ ਸੱਦ ਲਿਆ ਗਿਆ ਆ ਇਸ ਐਨਫੋਰਸਮੈਂਟ ਐਕਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ। ਇਹ ਕਿੱਥੇ ਹੋਊਗਾ, ਕਿਵੇਂ ਹੋਊਗਾ, ਇਹਦੇ ਬਾਰੇ ਅਜੇ ਕੁਝ ਵੀ ਪਤਾ ਨਹੀਂ ਆ। ਸ਼ੁਰੂਆਤੀ ਦਿਨਾਂ ਦੇ ਵਿੱਚ ਵੀ ਇਹ ਕਲੀਅਰਲੀ ਪ੍ਰੈਜ਼ੀਡੈਂਟ ਟਰੰਪ ਹੁਣਾਂ ਨੇ ਦੱਸਿਆ ਸੀਗਾ ਵੀ ਅਸੀਂ ਸੈਂਚੁਰੀ ਸਿਟੀਜ਼ ਦੇ ਉੱਤੇ, ਟੌਮ ਹੋਮਨ ਹੁਣਾਂ ਨੇ ਵੀ ਇਹ ਕਲੀਅਰ ਕੀਤਾ ਸੀ ਵੀ ਉਹਨਾਂ ਦੇ ਮਗਰ ਆ ਰਹੇ ਆ। ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਤਿੰਨ ਤਿੰਨ ਜਿਹੜੇ ਸ਼ਹਿਰ ਆ, ਉਹਨਾਂ ਦੇ ਉੱਤੇ ਲਗਾਤਾਰ ਇਕੱਠੇ ਜਿਹੜੀ ਅਸੀਂ ਛਾਪੇਮਾਰੀ ਆ ਇਸ ਵਿੱਚ ਕਰ ਸਕਦੇ ਹੈਗੇ। ਇੱਕ ਸਾਬਕਾ ਫੈਡਰਲ ਲਾ ਐਨਫੋਰਸਮੈਂਟ ਦਾ ਅਧਿਕਾਰੀ ਆ, ਉਸਨੇ ਕਿਹਾ ਵੀ ਉਸ ਨੂੰ ਵੀ ਇਨਫੋਰਮ ਕੀਤਾ ਗਿਆ ਹੈਗਾ ਆ ਇਸ ਪ੍ਰੈਪਰੇਸ਼ਨ ਦੇ ਲਈ ਜਿਹੜੀਆਂ ਆਈਸ ਦੀਆਂ ਰੇਡਸ ਹੁਣ ਐਲਏ ਦੇ ਇਲਾਕੇ ਦੇ ਵਿੱਚ ਪੈਣੀਆਂ ਆ। ਇਹਦੇ ਵਿੱਚ ਕੋਈ ਲੁਕੀ ਛੁਪੀ ਗੱਲ ਨਹੀਂ ਆ ਵੀ ਐਲਏ ਦੇ ਵਿੱਚ ਬਹੁਤ ਸਾਰੇ ਜਿਹੜੇ ਮਾਈਗ੍ਰੈਂਟਸ ਆ, ਚਾਹੇ ਉਹ ਇਲੀਗਲ ਨੇ, ਚਾਹੇ ਉਹ ਪੇਪਰ ਵਰਕ ਤੇ ਆ, ਚਾਹੇ ਉਹਨਾਂ ਦਾ ਵਰਕ ਪਰਮਿਟ ਤੇ ਆ, ਜਾਂ ਜਾਂ ਰਿਮੂਵਲ ਆਰਡਰ ਦੀ ਜਿਹੜੀ ਉਡੀਕ ਚ ਆ, ਜਾਂ ਜਿਨ੍ਹਾਂ ਦੇ ਉੱਤੇ ਰਿਮੂਵਲ ਲੱਗੇ ਆ, ਉਹ ਵੀ ਉਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਹੈਗੇ ਆ। ਥੋੜੇ ਦਿਨ ਪਹਿਲਾਂ ਦੀ ਗੱਲ ਆ, ਐਲਏ ਦੇ ਵਿੱਚ ਵੀਕਐਂਡ ਦੇ ਉੱਤੇ, ਪਿਛਲੇ ਵੀਕਐਂਡ ਹੀ ਹਰਜੋਤ ਸਿੰਘ ਜੀ, ਹਾਈਵੇ ਇੱਕ ਸੌ ਇੱਕ ਨੂੰ ਬਲੌਕ ਕਰ ਦਿੱਤਾ ਗਿਆ ਸੀਗਾ ਟਰੰਪ ਹੁਣਾਂ ਦੇ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਉਲਟ ਜਿਹੜਾ ਉਹ ਮੁਜ਼ਾਹਰਾ ਕਰਦੇ ਜਿਹੜਾ ਉਹ ਹੋਏ। ਸੋ ਹੁਣ ਆਈਸ ਦੀ ਐਨਫੋਰਸਮੈਂਟ ਰਿਮੂਵਲ ਆਪਰੇਸ਼ਨ ਉਹ ਲਗਾਤਾਰ ਐਕਸ ਦੇ ਉੱਤੇ ਜਿਹੜੇ ਉਹ ਪਾ ਰਹੇ ਨੇ। ਉਹਨਾਂ ਨੇ ਬਾਰ-ਬਾਰ ਜਿਹੜਾ ਉਹ ਦਿਖਾ ਰਹੇ ਵੀ ਕਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਆ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਪੁੱਠੇ ਕੰਮ ਜਿਹੜੇ ਉਹ ਕੀਤੇ ਆ। ਕਹਿੰਦੇ ਵੀ ਇੱਕ ਮੈਕਸੀਕਨ ਨੈਸ਼ਨਲ ਜਿਸ ਨੇ ਭੈੜਾ ਜਿਹੜਾ ਸਲੂਕ ਚੌਦਾਂ ਸਾਲ ਦੇ ਨਿਆਣੇ ਤੋਂ ਹੇਠਾਂ ਦੇ ਨਾਲ ਕੀਤਾ ਸੀ, ਉਸ ਨੂੰ ਫੜਿਆ। ਮੈਕਸੀਕੋ ਦੇ ਵਿੱਚ ਇੱਕ ਜਣਾ ਜਿਹੜਾ ਮਰਡਰ ਮਰਡਰ ਦੇ ਲਈ ਵਾਂਟਡ ਸੀਗਾ, ਇੱਕ ਜਿਹੜੀ ਬੀਬੀ ਕਨਵਿਕਟਡ ਸੀਗੀ ਡੀਯੂਆਈ ਦੇ ਵਿੱਚ, ਇੱਕ ਵੈਨੀਜ਼ੁਏਲਾ ਦਾ ਗੈਂਗ ਮੈਂਬਰ, ਉਸ ਨੂੰ ਵੀ ਜਿਹੜਾ ਇਹਨਾਂ ਨੇ ਫੜਿਆ ਆ। ਐਫਬੀਆਈ ਦੇ ਜਿਹੜੀ ਸਪੋਕਸਵੂਮਨ ਆ ਲੌਰਾ ਐਮਿਲਰ, ਉਹਨਾਂ ਨੇ ਹਾਲ ਦੀ ਘੜੀ ਇਸ ਪੂਰੇ ਆਪਰੇਸ਼ਨ ਨੂੰ ਲੈ ਕੇ, ਲਾਰਜ ਸਕੇਲ ਆਪਰੇਸ਼ਨ ਦੇ ਉੱਤੇ ਟਿੱਪਣੀ ਕਰਨ ਤੋਂ ਨਾ ਜਿਹੜੀ ਉਹ ਕਰ ਦਿੱਤੀ ਆ, ਪਰ ਉਹਨਾਂ ਨੇ ਇਹ ਕਿਹਾ ਵੀ ਸਾਡਾ ਜਿਹੜਾ ਕੰਮ ਹਮੇਸ਼ਾ ਹੀ ਆਈਸ ਦੇ ਨਾਲ ਇੱਕ ਸਪੋਰਟਿਵ ਰੋਲ ਦਾ ਜਿਹੜਾ ਉਹ ਰਹਿੰਦਾ ਆ। ਆਈਸ ਨੇ ਪਿਛਲੇ ਮਹੀਨੇ ਜਿਹੜੀਆਂ ਹੋਰ ਫੈਡਰਲ ਏਜੰਸੀਜ਼ ਆ, ਜਿਸ ਵਿੱਚ D E A, Bureau of Alcohol, Tobacco, Firearms and Explosives, ਉਹਨਾਂ ਦੀ ਵੀ ਵਰਤੋਂ ਐਫਬੀਆਈ ਦੇ ਨਾਲ ਜਿਹੜੀ ਉਹ ਕਰ ਰਹੇ ਆ ਇਸ ਜਿਹੜੀ ਇਮੀਗ੍ਰੇਸ਼ਨ ਐਨਫੋਰਸਮੈਂਟ ਆ ਉਸ ਨੂੰ ਜਿਹੜਾ ਉਹ ਲੈ ਕੇ। ਐਲਏ ਦੇ ਜਿਹੜੇ ਪੁਲਿਸ ਵਾਲੇ ਆ ਜਾਂ ਸ਼ੈਰਿਫ ਵਾਲੇ ਆ, ਉਹਨਾਂ ਦਾ ਕਿੱਦਾਂ ਦਾ ਵਤੀਰਾ ਰਹੂਗਾ, ਇਹ ਦੇਖਣ ਵਾਲੀ ਗੱਲ ਆ। ਟਰੰਪ ਹੁਣਾਂ ਦੇ ਸਹੁੰ ਚੱਕਣ ਤੋਂ ਪਹਿਲਾਂ ਹਰਜੀਤ ਸਿੰਘ ਜੀ, ਐਲਏ ਪਹਿਲਾ ਸ਼ਹਿਰ ਬਣਿਆ ਸੀ ਜਿਸ ਨੇ ਆਪਣੇ ਸਾਰੇ ਹੀ ਮੁਲਾਜ਼ਮਾਂ ਨੂੰ ਫੈਡਰਲ ਅਧਿਕਾਰੀਆਂ ਦੇ ਨਾਲ ਨਾ ਸਾਥ ਦੇਣ ਦੇ ਮਤੇ ਨੂੰ ਜਿਹੜਾ ਉਹ ਪਾਸ ਕੀਤਾ ਸੀਗਾ। ਸੋ ਇਹ ਕਾਫੀ ਗਹਿਮਾ ਗਹਿਮੀ ਜਿਹੜੀ ਹੈ ਹਰਜੋਤ ਸਿੰਘ ਜੀ ਐਲਏ ਦੇ ਵਿੱਚ ਆਉਂਦੇ ਦਿਨਾਂ 'ਚ ਹੋ ਸਕਦੀ ਆ, ਜੇ ਵਾਕਿਆ ਹੀ ਇਹ ਜਿਹੜੇ ਲੀਕ ਡਾਕੂਮੈਂਟ ਦਾ ਦਾਅਵਾ ਕਰ ਰਹੀ ਆ ਐਲਏ ਟਾਈਮਸ ਵੀ ਉਸ ਦੇ ਜਿਸ ਵਿੱਚ ਇਹ ਦਾਅਵਾ ਆ ਵੀ ਇੱਕ ਬਹੁਤ ਵੱਡਾ ਇਮੀਗ੍ਰੇਸ਼ਨ ਐਨਫੋਰਸਮੈਂਟ ਐਕਸ਼ਨ ਐਲਏ ਵਿੱਚ ਆ ਰਿਹਾ ਆ। ਸੋ ਇੱਥੇ ਕਾਫੀ ਰੌਲਾ ਰੱਪਾ ਪੈਣ ਵਾਲਾ ਆ।